ਨੀਲੀ ਪੱਗ ਵਾਲੀ ਨੂੰ ਭੇਜ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ nirpakh post ਤੇ, ਜੋ ਕਿ ਬੇਹੱਦ ਸ਼ਰਮਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਧਾਰਮਿਕ ਅਸਥਾਨ ਦੀ ਪਵਿੱਤਰਤਾ ਨੂੰ ਸਿਆਸੀ ਰੰਗਤ ਅਤੇ ਆਪਸੀ ਰੰਜਿਸ਼ ਦੀ ਭੇਟ ਚਾੜ੍ਹ ਦਿੱਤਾ ਗਿਆ ਹੈ। ਜਾਗੋਵਾਲਾ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਹੋਈ ਲੜਾਈ ਨੇ ਸੰਗਤ ਦੇ ਹਿਰਦੇ ਵਲੂੰਧਰ ਦਿੱਤੇ ਨੇ। ਇਲਜ਼ਾਮ ਸਿੱਧੇ ਤੌਰ ਤੇ ਚੇਅਰਮੈਨ ਕੇਵਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਲੱਗ ਰਹੇ ਨੇ। ਘਟਨਾ ਜਾਗੋਵਾਲਾ ਦੇ ਗੁਰਦੁਆਰਾ ਸਾਹਿਬ ਦੀ ਹੈ, ਜਿੱਥੇ ਮਰਿਆਦਾ ਨੂੰ ਛਿੱਕੇ ਟੰਗਦਿਆਂ ਚੇਅਰਮੈਨ ਕੇਵਲ ਸਿੰਘ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕਥਿਤ ਤੌਰ ਤੇ ਹੰਗਾਮਾ ਕੀਤਾ ਗਿਆ, ਲੜਾਈ ਝਗੜਾ ਕੀਤਾ ਗਿਆ। ਪ੍ਰਤੱਖਦਰਸ਼ੀਆਂ ਦੇ ਮੁਤਾਬਕ ਗੁਰੂ ਘਰ ਦੇ ਅੰਦਰ ਨਾ ਸਿਰਫ ਉੱਚੀ ਆਵਾਜ਼ ਦੇ ਵਿੱਚ ਬਹਿਸ ਹੋਈ, ਸਗੋਂ ਹੱਥੋਂ ਪਾਈ ਤੱਕ ਨੌਬਤ ਆ ਗਈ ਹੈ। ਇੱਕ ਦੂਜੇ ਨੂੰ ਗਾਲੀ ਗਲੋਚ ਕੱਢਦੇ ਹੋਏ ਵੀ ਨਜ਼ਰ ਆਏ ਨੇ, ਜਿਸ ਦੇ ਨਾਲ ਗੁਰੂ ਘਰ ਦੀ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ। ਗੁਰਦੁਆਰਾ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਹਰ ਕੋਈ ਸੀਸ ਨਿਵਾਉਣ ਆਉਂਦਾ ਹੈ, ਪਰ ਸਿਆਸੀ ਤਾਕਤ ਦੇ ਨਸ਼ੇ ਵਿੱਚ ਚੂਰ ਇਹਨਾਂ ਵਿਅਕਤੀਆਂ ਨੇ ਅਸਥਾਨ ਦੀ ਪਵਿੱਤਰਤਾ ਦਾ ਵੀ ਖਿਆਲ ਨਹੀਂ ਰੱਖਿਆ। ਇਸ ਘਟਨਾ ਤੋਂ ਬਾਅਦ ਇਲਾਕਾ ਨਿਵਾਸੀਆਂ ਅਤੇ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪੀੜਤ ਪੱਖ ਅਤੇ ਸੰਗਤ ਦੇ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ ਕਿ ਕੇਵਲ ਸਿੰਘ ਤੇ ਉਸਦੇ ਸਾਥੀਆਂ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ, ਧਾਰਮਿਕ ਮਰਿਆਦਾ ਭੰਗ ਕਰਨ ਦੇ ਦੋਸ਼ ਹੇਠ ਸਖਤ ਕਾਰਵਾਈ ਕੀਤੀ ਜਾਵੇ, ਸਿਆਸੀ ਦਬਾਅ ਨੂੰ ਲਾਂਭੇ ਰੱਖ ਕੇ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਵੇ।
ਨੀਲੀ ਪੱਗ ਵਾਲੀ ਨੂੰ ਭੇਜ। ਮੈਂ ਤੈਨੂੰ ਚਾਬੀਆਂ ਦੇ।
ਓਏ ਆ ਲੈ ਲਾ ਫਿਰ ਹੁਣ ਆ ਜਾਓ ਅੰਦਰ ਨੂੰ।
ਮੈਂ ਤੈਨੂੰ ਤੇਰੀ ਲੱਤ ਤੋੜਾਂ ਮੈਂ। ਪਰਾਂ ਜਾ, ਪਰਾਂ ਕਰ ਕੇ ਤੇਰੀਆਂ ਲੱਤਾਂ ਤੋੜੂ।
ਓਏ ਓਏ ਗੁਰਪ੍ਰੀਤ, ਓਏ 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 ਓਏ, ਮਾਰ ਦੀ ਗੱਲ ਯਾਰ ਤੁਹਾਡੀ।